ਝਾਕੀ ਵਿਵਾਦ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਸੁਨੀਲ ਜਾਖੜ ਨੂੰ DIRECT ਚੈਲੰਜ। ਬੋਲੇ ਝਾਕੀ ਤੇ ਤਸਵੀਰ ਵਾਲੀ ਗੱਲ ਸਾਬਤ ਹੋਈ ਤਾਂ ਛੱਡ ਦਿਆਂਗਾ ਸਿਆਸਤ, ਤੁਸੀਂ ਝੂਠੇ ਨਿਕਲੇ ਤਾਂ ਨਾ ਵੜਿਓ ਪੰਜਾਬ। ਨਵੇਂ ਸਾਲ ਤੇ ਇੰਡੀਆ ਗੱਠਜੋੜ ਦੇ ਸੀਟ ਸ਼ੇਅਰਿੰਗ ਤੇ ਮੰਥਨ, ਸੂਤਰਾਂ ਦੇ ਹਵਾਲੇ ਤੋਂ ਖਬਰ, ਗੱਠਜੋੜ ਦੇ ਭਾਈਵਾਲਾਂ ਨਾਲ ਸੀਟ ਸ਼ੇਅਰਿੰਗ ਤੇ ਅਗਲੇ ਹਫ਼ਤੇ ਤੋਂ ਕਾਂਗਰਸ ਸ਼ੁਰੂ ਕਰੇਗੀ ਗੱਲਬਾਤ। ਡੀਜੀਪੀ ਨੂੰ ਲਿਖੇ ਪੱਤਰ ਦੇ ਰਿਪਲਾਈ ਦਾ ਕੱਲ ਸ਼ਾਮ ਤੱਕ ਇੰਤਜ਼ਾਰ ਕਰਨਗੇ ਮਜੀਠੀਆ, ਉਸ ਤੋਂ ਬਾਅਦ ਐਸਆਈਟੀ ਅੱਗੇ ਪੇਸ਼ ਹੋਣ ਬਾਰੇ ਲੈਣਗੇ ਕੋਈ ਫੈਸਲਾ, ਤਾਂ ਆਪ ਦਾ ਵਾਰ ਜਾਂਚ ਤੋਂ ਭੱਜ ਰਹੇ ਨੇ ਮਜੀਠੀਆ। ਪੰਜਾਬ ਸਰਕਾਰ 3 ਫਰਵਰੀ ਤੋਂ ਸ਼ੁਰੂ ਕਰੇਗੀ ਐਨਆਰਆਈ ਮਿਲਣੀਆਂ, ਐਨਆਰਆਈ ਮਾਮਲਿਆਂ ਦੇ ਮਹਿਕਮੇ ਦੀ ਨਵੀਂ ਵੈਬਸਾਈਟ ਕੀਤੀ ਲਾਂਚ। ਸੀਐਮ ਬੋਲੇ ਪ੍ਰਵਾਸੀ ਭਾਰਤੀਆਂ ਦੀਆਂ ਮੁਸ਼ਕਲਾਂ ਹੱਲ ਕਰਨ 'ਚ ਸਹਾਈ ਹੋਏਗੀ ਵੈਬਸਾਈਟ। ਕਤਰ ਵੱਲੋਂ 8 ਭਾਰਤੀਆਂ ਦੀ ਫਾਂਸੀ ਦੀ ਸਜ਼ਾ ਮਾਫ ਕਰਨ ਦੇ ਫੈਸਲੇ ਬਹਾਨੇ ਐਸਜੀਪੀਸੀ ਨੇ ਘੇਰੀ ਕੇਂਦਰ ਸਰਕਾਰ, ਕਿਹਾ ਬੰਦੀ ਸਿੰਘਾਂ ਨੂੰ ਮੁਆਫੀ ਤੇ ਦੇਸ਼ ਦਾ ਕਾਨੂੰਨ ਦਿੰਦਾ ਹੈ ਦੋ ਟੁਕ ਜਵਾਬ, ਕਤਰ ਤੋਂ ਲੈਣੀ ਚਾਹੀਦੀ ਸਿੱਖਿਆ। ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਦੀ ਚੰਡੀਗੜ੍ਹ ਪ੍ਰਸ਼ਾਸਕ ਤੋਂ ਮੰਗ, ਚੰਡੀਗੜ੍ਹ 'ਚ ਇੰਗਲਿਸ਼ ਦੀ ਥਾਂ ਪੰਜਾਬੀ ਹੋਵੇ ਪਹਿਲੀ ਭਾਸ਼ਾ। ਮੋਗਾ ਨਗਰ ਨਿਗਮ 'ਚ ਨਿਕਲੀਆਂ 48 ਬੇਲਦਾਰ ਦੀਆਂ ਨੌਕਰੀਆਂ, ਨੌਕਰੀ ਲਈ 8ਵੀਂ ਪਾਸ ਰੱਖੀ ਗਈ ਯੋਗਤਾ। ਸੂਬੇ ਭਰ 'ਚੋਂ ਹੁਣ ਤੱਕ 3300 ਉਮੀਦਵਾਰਾਂ ਨੇ ਕੀਤਾ ਅਪਲਾਈ। ਸਤਿ ਸ਼੍ਰੀ ਅਕਾਲ, News18 Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਫਰਕ ਤਾਂ ਪੈਂਦਾ ਹੈ ਲੈ ਕੇ ਮੈਂ ਵਿਜੇਪਾਲ ਸਿੰਘ ਤੁਹਾਡੇ ਸਾਹਮਣੇ ਹਾਜ਼ਰ ਹਾਂ ਔਰ ਸ਼ੁਰੂਆਤ ਕਰਦੇ ਹਾਂ ਆਮ ਆਦਮੀ ਪਾਰਟੀ ਤੇ ਬੀਜੇਪੀ ਦੇ ਵਿੱਚ ਚੱਲ ਰਹੇ ਇਲਜ਼ਾਮ ਤਰਾਸ਼ੀ ਦੀ। ਦਰਅਸਲ ਪੰਜਾਬ ਦੀਆਂ ਝਾਕੀਆਂ ਰਿਜੈਕਟ ਕੀਤੇ ਜਾਣ ਤੋਂ ਬਾਅਦ 26 ਜਨਵਰੀ ਦੇ ਲਈ ਜੋ ਪੰਜਾਬ ਵੱਲੋਂ ਝਾਕੀਆਂ ਭੇਜੀਆਂ ਜਾਣੀਆਂ ਸੀ, ਉਸ ਦੇ ਸੈਂਪਲਸ ਰਿਜੈਕਟ ਹੋਣ ਤੋਂ ਬਾਅਦ ਹੁਣ ਵਾਰ ਪਲਟਵਾਰ ਦਾ ਸਿਲਸਿਲਾ ਇਸ ਵੇਲੇ ਪੰਜਾਬ ਸਰਕਾਰ ਤੇ ਬੀਜੇਪੀ ਦੇ ਵਿੱਚ ਚੱਲ ਰਿਹਾ ਹੈ। ਬੀਜੇਪੀ ਪ੍ਰਧਾਨ sunil jakhar ਨੇ ਕੱਲ ਇੱਕ ਦਾਅਵਾ ਕੀਤਾ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਤੇ ਅਰਵਿੰਦ ਕੇਜਰੀਵਾਲ ਆਪਣੀਆਂ ਤਸਵੀਰਾਂ ਲਾਉਣੀਆਂ ਚਾਹੁੰਦੇ ਸੀ। ਮਨਜਿੰਦਰ ਸਿਰਸਾ ਵੱਲੋਂ ਵੀ ਇਹ ਦਾਅਵਾ ਕੀਤਾ ਗਿਆ ਸੀ, ਪਰ ਅੱਜ ਉਸ ਦਾਅਵੇ ਤੇ ਪੰਜਾਬ ਦੇ ਮੁੱਖ ਮੰਤਰੀ ਨੇ ਤਿੱਖਾ ਪਲਟਵਾਰ ਕੀਤਾ ਹੈ। ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਜਾਖੜ ਨੇ ਜੋ ਕੁਝ ਕਿਹਾ ਉਸ ਦੇ ਸਬੂਤ ਦੇ ਦੇਣ ਤਾਂ ਮੈਂ ਰਾਜਨੀਤੀ ਛੱਡ ਦੇਵਾਂਗਾ। ਸੀਐਮ ਨੇ ਦਾਅਵਾ ਕੀਤਾ ਕਿ ਝਾਕੀਆਂ ਤੇ ਤਸਵੀਰਾਂ ਲਾਉਣ ਵਾਲੇ ਦਾਅਵੇ ਆਧਾਰਹੀਨ ਨੇ ਤੇ ਅਸੀਂ ਪੰਜਾਬ ਦਾ ਸੱਭਿਆਚਾਰ ਤੇ ਵਿਰਸਾ ਦਿਖਾਉਣਾ ਚਾਹੁੰਦੇ ਸੀ, ਜਿਸ ਦੀ ਇਜਾਜ਼ਤ ਨਹੀਂ ਦਿੱਤੀ ਗਈ। ਭਾਜਪਾ ਪ੍ਰਧਾਨ ਜਾਖੜ ਨੇ ਝਾਕੀ ਤੇ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦੀ ਤਸਵੀਰ ਲਾਏ ਜਾਣ ਦਾ ਦਾਅਵਾ ਕੀਤਾ ਸੀ।
ਜਾਖੜ ਸਾਹਿਬ, ਇਹੋ ਜਿਹਾ ਕੰਮ ਅਸੀਂ ਕਰ ਸਕਦੇ ਹਾਂ ਕਿ ਅਸੀਂ 15 ਅਗਸਤ 26 ਜਨਵਰੀ ਝਾਕੀ 'ਚ ਭਗਵੰਤ ਮਾਨ ਭਗਤ ਸਿੰਘ ਦੇ ਬਰਾਬਰ ਫੋਟੋ ਲਾ ਲੇ? ਮੇਰੀ ਔਕਾਤ ਹੈ ਇੰਨੀ? ਤੁਸੀਂ ਸਾਬਤ ਕਰ ਦਿਓ, ਰਾਜਨੀਤੀ ਛੱਡ ਦੂੰਗਾ।
ਸਿੱਖ ਪੰਥ ਦੀਆਂ ਕੁਰਬਾਨੀਆਂ ਨੂੰ ਭੁੱਲ ਗਏ ਤੇ ਪੰਜਾਬ ਦੀ ਝਾਂਕੀ ਦੇ ਅੰਦਰ ਕਹਿੰਦੇ ਨੇ।
ਉਧਰ ਭਾਜਪਾ ਆਗੂ ਮਨਜਿੰਦਰ ਸਿਰਸਾ ਨੇ ਸ਼ੁੱਕਰਵਾਰ ਦੀ ਸਵੇਰ ਇਸੇ ਮਾਮਲੇ ਤੇ ਇੱਕ ਹੋਰ ਬਿਆਨ ਦਿੱਤਾ ਕਿ ਤਸਵੀਰਾਂ ਲੱਗੀਆਂ ਹੋਈਆਂ ਨਹੀਂ ਸਨ, ਸਗੋਂ ਪੰਜਾਬ ਸਰਕਾਰ ਦੀ ਪਲੈਨਿੰਗ ਸੀ ਅਜਿਹਾ ਕਰਨ ਦੀ।
ਇੱਕ ਮੁੱਖ ਮੰਤਰੀ ਕਹੂਗਾ ਕਿ ਮਾਈ ਭਾਗੋ ਜੀ ਦੀ ਫੋਟੋ ਲੱਗੇ ਨਾ ਲੱਗੇ, ਸ਼ਹੀਦਾਂ ਦੀ ਸ਼ਹੀਦ ਭਗਤ ਸਿੰਘ ਦੀ ਫੋਟੋ ਲੱਗੇ ਨਾ ਲੱਗੇ, ਪਰ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਦੀ ਫੋਟੋ ਝਾਂਕੀ ਤੇ ਜ਼ਰੂਰ ਲੱਗਣੀ ਚਾਹੀਦੀ ਹੈ। ਜੇ ਨਹੀਂ ਝਾਂਕੀ ਤੇ ਲੱਗੂਗੀ, ਅਸੀਂ ਪੰਜਾਬ ਦੀ ਝਾਂਕੀ ਨਹੀਂ ਭੇਜਾਂਗੇ ਦਿੱਲੀ। ਇਹ ਹਾਲਾਤ ਨੇ। ਪਰ
ਝਾਕੀਆਂ ਦੇ ਮਸਲੇ ਤੇ ਪੰਜਾਬ ਸਰਕਾਰ ਦੀ ਕੇਂਦਰ ਨਾਲ ਆਰ-ਪਾਰ ਦੀ ਲੜਾਈ ਵਿਚਾਲੇ ਕਿਸ ਦਾ ਪਲੜਾ ਭਾਰੀ ਰਹੇਗਾ, ਇਹ ਦੇਖਣਾ ਹੋਏਗਾ। ਤੇ ਖਬਰ ਲੁਧਿਆਣਾ ਤੋਂ। ਲੁਧਿਆਣਾ 'ਚ ਮੁੱਖ ਮੰਤਰੀ ਮਾਨ ਨੇ NRI ਮਾਮਲਿਆਂ ਦੇ ਅਧਿਕਾਰੀਆਂ ਦੇ ਨਾਲ, ਮਹਿਕਮੇ ਦੇ ਅਧਿਕਾਰੀਆਂ ਦੇ ਨਾਲ ਇੱਕ ਬੈਠਕ ਕੀਤੀ ਤੇ ਦਿਸ਼ਾ ਨਿਰਦੇਸ਼ ਜਾਰੀ ਕੀਤੇ। ਇਸ ਬੈਠਕ 'ਚ ਸੀਐਮ ਨੇ NRIs ਦੀਆਂ ਸਮੱਸਿਆਵਾਂ ਦੇ ਨਿਪਟਾਰੇ ਦੇ ਲਈ ਇੱਕ ਨਵੀਂ ਵੈਬਸਾਈਟ ਲਾਂਚ ਕੀਤੀ। ਇਸ ਦੇ ਨਾਲ ਹੀ ਫੈਸਲਾ ਲਿਆ ਕਿ 3 ਫਰਵਰੀ 2024 ਤੋਂ ਪੰਜਾਬ 'ਚ NRI ਮਿਲਣੀ ਸ਼ੁਰੂ ਕੀਤੀ ਜਾਏਗੀ।
ਸੋ NRI ਸਭਾ ਇੱਕ, ਉਹਦੀ ਵੀ ਮੀਟਿੰਗਾਂ ਕਰਾਉਣ ਦਾ ਜਲਦੀ, ਤੇ ਪਹਿਲੀ ਮੀਟਿੰਗ ਫਰਵਰੀ ਦੇ ਵਿੱਚ ਕਰਨੀ ਚਾਹੁੰਦਾ 3 ਫਰਵਰੀ ਨੂੰ ਅਸੀਂ
3 ਫਰਵਰੀ। ਰਣਜੀਤ ਸਾਗਰ।
ਪਠਾਨਕੋਟ ਦੇ ਵਿੱਚ ਕਰਾਂਗੇ। ਰਣਜੀਤ ਸਾਗਰ ਡੈਮ ਹੈ ਉੱਥੇ ਸਾਡੇ ਕੋਲੇ।
ਵਿਭਾਗ ਨੂੰ ਕਿਹਾ ਕਿ NRIs ਦੀਆਂ ਮੁਸ਼ਕਲਾਂ ਹੱਲ ਕਰਨ ਦੇ ਨਾਲ-ਨਾਲ ਉਹਨਾਂ ਨੂੰ ਪੰਜਾਬ ਦੇ ਉਹ ਖੇਤਰ ਵੀ ਵਿਖਾਏ ਜਾਣ ਜੋ ਉਹਨਾਂ ਨੇ ਕਦੇ ਨਹੀਂ ਦੇਖੇ। ਨਾਲ ਹੀ ਸੀਐਮ ਨੇ ਦੱਸਿਆ ਕਿ ਪੰਜਾਬੀਆਂ ਨੂੰ ਸਹੂਲਤ ਪ੍ਰਦਾਨ ਕਰਨ ਦੇ ਲਈ ਦਿੱਲੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਪੰਜਾਬ ਸਹਾਇਤਾ ਕੇਂਦਰ ਖੋਲ੍ਹਣ ਜਾ ਰਹੇ ਹਾਂ। ਤੇ ਕਤਰ ਦੇ ਵਿੱਚ 8 ਭਾਰਤੀਆਂ ਦੀ ਫਾਂਸੀ ਦੀ ਸਜ਼ਾ ਮਾਫ ਕਰਨ ਦੇ ਮਾਮਲੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੇਂਦਰ ਸਰਕਾਰ ਨੂੰ ਘੇਰਿਆ। ਤੇ ਸ਼੍ਰੋਮਣੀ ਕਮੇਟੀ ਨੇ ਕਿਹਾ ਕਿ ਕਤਰ ਦੇ ਫੈਸਲੇ ਤੋਂ ਕੇਂਦਰ ਸਰਕਾਰ ਸਿੱਖਿਆ ਕਿਉਂ ਨਹੀਂ ਲੈਂਦੀ। ਗੁਰਚਰਨ ਸਿੰਘ ਗਰੇਵਾਲ ਨੇ ਕਿਹਾ ਕਿ ਕਤਰ ਵਰਗਾ ਮੁਲਕ ਫਾਂਸੀ ਦੀ ਸਜ਼ਾ ਮੁਆਫ ਕਰ ਸਕਦਾ ਹੈ ਤਾਂ ਬੰਦੀ ਸਿੰਘਾਂ ਦੀ ਸਜ਼ਾ ਮੁਆਫ ਕਿਉਂ ਨਹੀਂ ਹੋ ਸਕਦੀ।
मोदी सरकार ने अपने 8 जो कैदी थे, नौसेना में थे, उन कैदियों और उनके परिवार वालों के लिए तो जरूर चाराजोई की है, अच्छी बात है, हम इस बात के लिए उनको बधाई भी देते हैं। लेकिन ये क्यों नहीं हो रहा कि हमारे ही देश के नागरिक, सिख नागरिक जो देश की अदालत से सजा पूरी कर चुके हैं, उनको माफ़ी नहीं दी जाती और पार्लियामेंट में दो टूक बात कही जाती है कि आपको बख्शा नहीं जाएगा।
ਦੱਸ ਦਈਏ ਕਿ ਕਤਰ ਨੇ ਨੇਵੀ ਦੇ 8 ਅਫਸਰਾਂ ਦੀ ਫਾਂਸੀ ਦੀ ਸਜ਼ਾ ਮੁਆਫ ਕੀਤੀ ਹੈ। ਤੇ ਖਬਰ ਐਸਜੀਪੀਸੀ ਦੀ। ਐਸਜੀਪੀਸੀ ਵੱਲੋਂ ਵੱਡੇ ਇਲਜ਼ਾਮ ਲਾਏ ਗਏ ਨੇ ਕਿ ਵੀਰ ਬਾਲ ਦਿਵਸ ਮੌਕੇ ਜੋ ਸਾਹਿਬਜ਼ਾਦਿਆਂ ਦੇ ਰੋਲ ਨਿਭਾਏ ਗਏ ਨੇ, ਉਸ ਨੂੰ ਲੈ ਕੇ ਐਸਜੀਪੀਸੀ ਨੇ ਇਤਰਾਜ਼ ਜਤਾਇਆ ਹੈ ਕਿ ਬੱਚਿਆਂ ਤੋਂ ਸਾਹਿਬਜ਼ਾਦਿਆਂ ਦੇ ਰੋਲ ਕਰਵਾਏ ਗਏ। ਕਈ ਸਕੂਲਾਂ ਦੇ ਵਿੱਚ ਐਸਜੀਪੀਸੀ ਨੇ ਕਿਹਾ ਕਿ ਸਾਹਿਬਜ਼ਾਦਿਆਂ ਦੇ ਕਿਰਦਾਰ ਨਿਭਾਏ ਗਏ ਔਰ ਅਸੀਂ ਇਸ ਦਾ ਸਖਤ ਵਿਰੋਧ ਕਰਦੇ ਹਾਂ। ਇਹ ਸਿੱਖ ਮਰਿਆਦਾ ਦੇ ਉਲਟ ਹੈ। ਅਜਿਹੀਆਂ ਕਾਰਵਾਈਆਂ ਐਸਜੀਪੀਸੀ ਬਰਦਾਸ਼ਤ ਨਹੀਂ ਕਰੇਗੀ। ਹਾਲਾਂਕਿ ਹਜੇ ਤੱਕ ਐਸਜੀਪੀਸੀ ਕੋਲ ਕਿਸੇ ਖਾਸ ਸਕੂਲ ਬਾਰੇ ਰਿਪੋਰਟ ਨਹੀਂ ਹੈ, ਪਰ ਐਸਜੀਪੀਸੀ ਵੱਲੋਂ ਇੱਕ ਜਾਂਚ ਕਮੇਟੀ ਬਣਾਈ ਗਈ ਹੈ ਜੋ ਅਜਿਹੇ ਸਕੂਲਾਂ ਦੀ ਜਾਂਚ ਕਰੇਗੀ ਜਿੱਥੇ ਬੱਚਿਆਂ ਕੋਲੋਂ ਸਾਹਿਬਜ਼ਾਦਿਆਂ ਦੇ ਰੋਲ ਕਰਵਾਏ ਜਾਣ ਦਾ ਸ਼ੱਕ ਹੈ।
ਸਾਹਿਬਜ਼ਾਦੇ ਦੇ ਸ਼ਹਾਦਤ ਦਾ ਨਾਮ ਨਹੀਂ ਆਉਂਦਾ। ਉਹਨਾਂ ਨੇ ਭਾਵੇਂ ਦਰੁਸਤੀ ਨਹੀਂ ਕੀਤੀ, ਪਰ ਉਸ ਦੇ ਵਿੱਚ ਇੱਕ ਹੋਰ ਕੜੀ ਜੁੜ ਗਈ ਹੈ ਕਿ ਵੀਰ ਬਾਲ ਦਿਵਸ ਦੇ ਨਾਮ ਦੇ ਉੱਤੇ ਹਿੰਦੁਸਤਾਨ ਦੇ ਅੰਦਰ ਕਾਫੀ ਜਗ੍ਹਾ ਦੇ ਉੱਤੇ ਇਹ ਵੀਰ ਬਾਲ ਦਿਵਸ ਮਨਾਇਆ ਗਿਆ ਤੇ ਉੱਥੇ ਨਾਟਕ ਖੇਡੇ ਗਏ ਸਟੇਜ ਦੇ ਉੱਤੇ, ਜਿਸ ਦੇ ਵਿੱਚ ਉਹਨਾਂ ਨੇ ਸਾਹਿਬਜ਼ਾਦਿਆਂ ਦੇ ਬੱਚਿਆਂ ਦਾ ਸਾਹਿਬਜ਼ਾਦਿਆਂ ਦਾ ਕਰੈਕਟਰ ਜਿਹੜਾ ਪੇਸ਼ ਕੀਤਾ, ਜਿਹੜਾ ਕਿ ਬਿਲਕੁਲ ਗਲਤ ਗੱਲ ਹੈ, ਕਿਉਂਕਿ ਆਪੋ ਆਪਣੀਆਂ ਇੱਕ ਮਰਯਾਦਾਵਾਂ ਹੁੰਦੀਆਂ। ਸੋ ਸਿੱਖ ਕੌਮ ਦੇ ਅੰਦਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇਸ ਗੱਲ ਤੇ ਰੋਕ ਹੈ ਕਿ ਸ੍ਰੀ ਗੁਰੂ ਸਾਹਿਬਾਨ ਜੀ ਦਾ ਪਰਿਵਾਰ, ਸ਼ਹੀਦ, ਇਹਨਾਂ ਦੇ ਬਾਰੇ ਦੇ ਵਿੱਚ ਤੇ ਇਹਨਾਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਸਨਮਾਨ ਸ਼ਖਸੀਅਤਾਂ ਦੇ ਬਾਰੇ ਵਿੱਚ ਜ਼ਿਕਰ ਹੈ ਕਿ ਕੋਈ ਵੀ ਜਿਹੜਾ ਵਿਅਕਤੀ ਜਾਂ ਕੋਈ ਬੱਚਾ ਉਹਨਾਂ ਦਾ ਜਿਉਂਦਾ ਕਰੈਕਟਰ ਨਹੀਂ ਕਰੇਗਾ। ਸੋ ਇਸ ਦੇ ਬਾਰੇ ਪਿਛਲੇ ਸਮੇਂ 'ਚ ਕਾਫੀ ਵਿਵਾਦ ਵੀ ਪੈਦਾ ਹੋਇਆ। ਚਾਹੇ ਚਾਰ ਸਾਹਿਬਜ਼ਾਦੇ ਇੱਕ ਐਨੀਮੇਸ਼ਨ ਫਿਲਮ ਸੀ, ਪਰ ਉਹਦੇ ਬਾਰੇ ਵੀ ਕਾਫੀ ਜ਼ਿਆਦਾ ਟਿੱਪਣੀਆਂ ਆਈਆਂ। ਸੋ ਹੁਣ ਵੀ ਸਿੱਖਾਂ ਦੇ ਵੱਡੇ ਵਰਗ ਵੱਲੋਂ ਇਹ ਜਿਹੜੇ ਨਾਟਕ ਖੇਡੇ ਗਏ ਨੇ, ਜਿਹਦੇ ਵਿੱਚ ਸਾਹਿਬਜ਼ਾਦਿਆਂ ਦਾ ਕਰੈਕਟਰ ਦੱਸਿਆ ਗਿਆ ਤੇ ਇਹ ਵੀ ਗੱਲ ਕੀਤੀ ਗਈ ਹੈ ਕਿ ਉੱਥੇ ਇਤਿਹਾਸ ਨੂੰ ਵਿਗਾੜਨ ਦੇ ਵੀ ਕਾਫੀ ਜਿਹੜੇ ਗੱਲ ਸਾਹਮਣੇ ਆਉਂਦੀ ਆ। ਸੋ ਇਹ ਬੜੀ ਮਾੜੀ ਗੱਲ ਆ। ਬਾਲ ਦਿਵਸ ਦੇ ਵਿੱਚ ਸਾਹਿਬਜ਼ਾਦੇ ਦੇ ਸ਼ਹਾਦਤ ਦਾ ਨਾਮ ਨਹੀਂ ਆਉਂਦਾ। ਉਹਨਾਂ ਨੇ ਭਾਵੇਂ ਦਰੁਸਤੀ ਨਹੀਂ ਕੀਤੀ, ਪਰ ਉਸ ਦੇ ਵਿੱਚ ਇੱਕ ਹੋਰ ਕੜੀ ਜੁੜ ਗਈ ਆ ਕਿ ਵੀਰ ਬਾਲ ਦਿਵਸ ਦੇ ਨਾਮ ਦੇ ਉੱਤੇ।
ਤੇ ਖਬਰ ਯੂਪੀ ਤੋਂ। ਯੂਪੀ ਦੇ ਅਯੋਧਿਆ 'ਚ ਇਸ ਵੇਲੇ ਰਾਮ ਮੰਦਿਰ ਦੇ ਉਦਘਾਟਨ ਦੀਆਂ ਤਿਆਰੀਆਂ ਜ਼ੋਰਾਂ ਤੇ ਨੇ। ਅਯੋਧਿਆ ਦੇ ਰਾਮ ਮੰਦਿਰ 'ਚ ਸਥਾਪਿਤ ਕਰਨ ਦੇ ਲਈ ਰਮੇਸ਼ਵਰਮ ਤੋਂ 600 ਕਿਲੋਗ੍ਰਾਮ ਦਾ ਇੱਕ ਘੰਟਾ ਲਿਆਂਦਾ ਗਿਆ ਹੈ ਤੇ ਇਸ ਘੰਟੇ ਦਾ ਨਿਰਮਾਣ ਜਲੇਸਰ ਦੇ ਇੱਕ ਪਰਿਵਾਰ ਨੇ ਕਰਾਇਆ ਹੈ। ਅਯੋਧਿਆ 'ਚ ਰਾਮ ਮੰਦਿਰ 'ਚ ਲੱਗਣ ਦੇ ਲਈ ਬਣਿਆ ਇਹ ਸਭ ਤੋਂ ਵੱਡਾ ਘੰਟਾ ਅਸ਼ਟਧਾਤੂ ਨਾਲ ਨਿਰਮਿਤ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਫੈਕਟਰੀ 'ਚ 400 ਕਰਮਚਾਰੀਆਂ ਨੇ ਦਿਨ ਰਾਤ ਮਿਹਨਤ ਕਰਕੇ ਇਸ ਵਿਸ਼ਾਲ ਘੰਟੇ ਨੂੰ ਬਣਾਇਆ। ਇਸ ਨੂੰ ਤਿਆਰ ਕਰਨ ਵਾਲੀ ਫੈਕਟਰੀ ਦੇ ਮਾਲਕ ਦਾ ਕਹਿਣਾ ਹੈ ਕਿ ਇਹ ਘੰਟਾ ਇਸ ਲਈ ਵੀ ਖਾਸ ਹੈ ਕਿਉਂਕਿ ਇੱਕ ਪੀਸ 'ਚ ਬਣਿਆ ਹੈ। ਹੁਣ ਤੱਕ ਮੰਦਰਾਂ 'ਚ ਲੱਗਣ ਵਾਲਾ ਇਹ ਸਭ ਤੋਂ ਵੱਡਾ ਘੰਟਾ ਹੈ। ਰਾਮ ਮੰਦਿਰ ਦੇ ਅੰਦਰ ਲੱਗਣ ਵਾਲਾ ਇਹ ਘੰਟਾ ਵਿਸ਼ਾਲ ਹੈ। ਇਸ ਦੀ ਮੋਟਾਈ ਬਾਹਰ ਤੋਂ 15 ਫੁੱਟ ਤੇ ਅੰਦਰ ਤੋਂ 5 ਫੁੱਟ ਹੈ। ਇਸ ਦੀ ਉਚਾਈ 8 ਫੁੱਟ ਦੀ ਹੈ। ਇਸ ਘੰਟੇ ਦਾ ਨਿਰਮਾਣ ਕਰਨ 'ਚ ਕਰੀਬ 25 ਲੱਖ ਰੁਪਏ ਖਰਚ ਹੋਏ ਨੇ ਤੇ ਇਸ ਵਿਸ਼ਾਲ ਘੰਟੇ ਨੂੰ ਰਾਮ ਮੰਦਿਰ ਦੇ ਵਿਚਕਾਰ ਸਥਾਪਿਤ ਕੀਤਾ ਜਾਏਗਾ। ਜਲੇਸਰ ਦਾ ਪਰਿਵਾਰ ਇਸ ਘੰਟੇ ਨੂੰ ਰਾਮ ਮੰਦਿਰ ਟਰਸਟ ਨੂੰ ਸਮਰਪਿਤ ਕਰੇਗਾ।
ਤੇ ਗੱਲ ਮੌਸਮ ਦੀ, ਧੁੰਦ ਤੇ ਠੰਡ ਦੀ ਮਾਰ ਬਾਕੀ ਸਭ ਚੀਜ਼ਾਂ ਦੀ ਰਫ਼ਤਾਰ ਘਟਾ ਸਕਦੀ ਹੈ, ਪਰ ਦੇਸ਼ ਦੇ ਰਾਖਿਆਂ ਦੇ ਅੱਗੇ ਮੌਸਮ ਬੇਅਸਰ ਨਜ਼ਰ ਆਉਂਦਾ ਹੈ। ਤੇ ਇਸ ਦੀਆਂ ਗਵਾਹ ਨੇ ਇਹ ਤਸਵੀਰਾਂ। ਕਰਤੱਵਿਆ ਪਥ ਤੇ ਹਨੇਰਾ ਹਲੇ ਛਟਿਆ ਨਹੀਂ ਹੈ, ਪਰ ਆਪਣੀ ਫੌਜੀ ਵਰਦੀ 'ਚ ਤਿਆਰ ਜਵਾਨ ਨਾ ਸਿਰਫ ਡਟੇ ਹੋਏ ਨੇ, ਸਗੋਂ ਗਣਰਾਜ ਦਿਹਾੜੇ ਦੀਆਂ ਤਿਆਰੀਆਂ ਨੂੰ ਵੀ ਲਗਾਤਾਰ ਮੁੱਖ ਰੱਖ ਕੇ ਚੱਲ ਰਹੇ ਨੇ। ਫੌਜ ਦੇ ਜਵਾਨਾਂ ਦੀ ਪਰੇਡ ਹੋਵੇ ਜਾਂ ਫਿਰ ਏਅਰ ਫੋਰਸ ਦੇ ਦਸਤੇ ਦਾ ਬੈਂਡ, ਦੋਵਾਂ ਦੀ ਕਦਮ ਤਾਲ ਤੇ ਜਜ਼ਬਾ ਕਰਤੱਵਿਆ ਪਥ ਤੇ ਇਹਨਾਂ ਨੂੰ ਵੇਖਣਾ ਹੀ ਲੋਕਾਂ 'ਚ ਵੀ ਜੋਸ਼ ਭਰ ਦਿੰਦਾ ਹੈ।
26 जनवरी तो अक्सर अपन देखते हैं, परेड टीवी में देखते हैं, लेकिन 26 जनवरी से पहले हमारे सोल्जर्स की, हमारे फोर्सेस के जवान कितनी मेहनत करते हैं, उसको आज देखने का मुझे सौभाग्य प्राप्त हुआ।
ਇੰਡੀਆ ਗੇਟ ਤੇ ਜਵਾਨਾਂ ਵੱਲੋਂ ਕੀਤੀ ਜਾਣ ਵਾਲੀ ਤਿਆਰੀ ਇਸ ਗੱਲ ਦਾ ਸਬੂਤ ਹੈ ਕਿ ਆਉਂਦੀ 26 ਜਨਵਰੀ ਨੂੰ ਕਿਸ ਤਰੀਕੇ ਦੇਸ਼ ਦੇ ਗਣਰਾਜ ਦਾ ਜਸ਼ਨ ਮਨਾਇਆ ਜਾਣਾ ਹੈ। ਤੇ ਗੱਲ ਕਰਦੇ ਹਾਂ ਇੰਡੀਆ ਗੱਠਜੋੜ ਦੀ। ਗੱਠਜੋੜ ਦੇ ਭਾਈਵਾਲਾਂ ਨਾਲ ਸੀਟ ਸ਼ੇਅਰਿੰਗ ਤੇ ਹੁਣ ਕਾਂਗਰਸ ਪਾਰਟੀ ਗੱਲਬਾਤ ਸ਼ੁਰੂ ਕਰੇਗੀ ਔਰ ਅਗਲੇ ਹਫ਼ਤੇ ਤੋਂ ਇਸ ਗੱਲਬਾਤ ਦੀ, ਸੀਟ ਸ਼ੇਅਰਿੰਗ ਦੀ ਸ਼ੁਰੂਆਤ ਕਾਂਗਰਸ ਪਾਰਟੀ ਵੱਲੋਂ ਕੀਤੀ ਜਾ ਰਹੀ ਹੈ। ਹਾਲਾਂਕਿ ਸੋਰਸਸ ਤੋਂ ਖਬਰਾਂ ਨੇ ਕਿ ਸੀਟ ਸ਼ੇਅਰਿੰਗ ਤੇ ਇਹ ਰਸਮੀ ਗੱਲਬਾਤ ਜਿਹੜੀ ਹੈ ਉਹ ਨੈਕਸਟ ਵੀਕ ਸ਼ੁਰੂ ਹੋਣੀ ਹੈ। ਇੰਡੀਆ ਗੱਠਜੋੜ ਦੇ ਵਿੱਚ ਮੰਥਨ ਕੀਤਾ ਜਾਏਗਾ, ਕਿਹੜੀ ਪਾਰਟੀ ਨੇ ਕਿੰਨੀਆਂ ਸੀਟਾਂ ਤੇ ਲੜਨਾ ਹੈ ਉਸ ਤੇ ਮੰਥਨ ਹੋਏਗਾ, ਜਿੰਨੀਆਂ ਵੀ ਭਾਈਵਾਲ ਪਾਰਟੀਆਂ ਨੇ, ਕਿਉਂਕਿ ਇਸ ਨੂੰ ਸਟੇਟ ਬਾय ਸਟੇਟ ਵਿਚਾਰਿਆ ਜਾਏਗਾ, ਕਿਹੜੇ ਸੂਬੇ ਦੇ ਵਿੱਚ ਪਾਰਟੀਆਂ ਨੇ ਇਕੱਠੇ ਹੋ ਕੇ ਲੜਨਾ ਹੈ, ਕਿਹੜੇ ਸੂਬੇ ਦੇ ਵਿੱਚ ਵੱਖਰੇ ਤੌਰ ਤੇ ਲੜਨਾ ਹੈ। ਕਿਉਂਕਿ ਜੇ ਪੰਜਾਬ ਦਾ ਜ਼ਿਕਰ ਕਰੀਏ ਤਾਂ ਬਹੁਤ ਸਾਰੇ ਬਿਆਨ ਪਹਿਲਾਂ ਹੀ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦੇ ਪੰਜਾਬ ਇਕਾਈ ਦੇ ਨੇਤਾਵਾਂ ਦੇ ਵਿੱਚ ਦੇਖਣ ਨੂੰ ਮਿਲ ਰਹੇ ਨੇ। ਕਾਂਗਰਸ ਦੀ ਪੰਜਾਬ ਇਕਾਈ ਸਾਫ਼ ਕਹਿ ਰਹੀ ਹੈ ਕਿ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਚੋਣਾਂ 'ਚ, ਲੋਕ ਸਭਾ ਚੋਣਾਂ 'ਚ ਮਿਲ ਕੇ ਨਹੀਂ ਜਾਣਾ, ਪਰ ਕਾਂਗਰਸ ਹਾਈ ਕਮਾਨ ਦਾ ਜੋ ਫੈਸਲਾ ਹੋਏਗਾ ਉਹ ਆਖਰੀ ਫੈਸਲਾ ਹੋਏਗਾ ਔਰ ਉਹ ਉਹਨਾਂ ਨੂੰ ਮੰਨਣਾ ਪਏਗਾ। ਸੋ ਇਸ ਚੀਜ਼ ਨੂੰ ਲੈ ਕੇ ਹਲੇ ਪਿਛਲੇ ਦਿਨਾਂ ਦੇ ਵਿੱਚ ਕਈ ਮੀਟਿੰਗਾਂ ਚੱਲੀਆਂ ਨੇ, ਪਰ ਹੁਣ ਅਗਲੇ ਹਫ਼ਤੇ ਤੋਂ ਇਸ ਸੋਰਸਸ ਤੋਂ ਖਬਰ ਹੈ ਕਿ ਹੁਣ ਕਾਂਗਰਸ ਪਾਰਟੀ ਸਹਿਯੋਗੀ ਪਾਰਟੀਆਂ ਦੇ ਨਾਲ ਸੀਟਾਂ ਦੇ ਗੱਠਜੋੜ ਤੇ ਚਰਚਾ ਸ਼ੁਰੂ ਕਰ ਦੇਵੇਗੀ। ਤੇ ਖਬਰ ਹਰਿਆਣਾ ਤੋਂ, ਹਰਿਆਣਾ 'ਚ ਪੁਲਿਸ ਦੇ ਕੋਲ ਕਾਰਵਾਈ ਦੇ ਲਈ ਆਉਣ ਵਾਲੇ ਲੋਕਾਂ ਦੇ ਸਰਟੀਫਿਕੇਸ਼ਨ ਰੇਟ 'ਚ ਵਾਧਾ ਹੋਇਆ ਹੈ। ਡੀਜੀਪੀ ਸ਼ਤਰੂਜੀਤ ਕਪੂਰ ਨੇ ਦੱਸਿਆ ਕਿ ਪੁਲਿਸ ਨੇ ਇੱਕ ਮੈਨੇਜਮੈਂਟ ਬਣਾਈ ਹੈ ਜਿਸ 'ਚ 99% ਲੋਕ ਕਾਰਵਾਈ ਤੋਂ ਸੰਤੁਸ਼ਟ ਨੇ। ਇਸ ਦੇ ਨਾਲ ਥਾਣੇ ਤੇ ਚੌਂਕੀਆਂ 'ਚ ਇਹ ਰੇਟ 70% ਤੱਕ ਪਹੁੰਚ ਚੁੱਕਿਆ ਹੈ। ਪੁਲਿਸ ਨੂੰ 4 ਲੱਖ ਤੋਂ ਵੀ ਜ਼ਿਆਦਾ ਸ਼ਿਕਾਇਤਾਂ ਮਿਲੀਆਂ ਸੀ, ਜਿਨ੍ਹਾਂ 'ਚੋਂ 92% ਲੋਕਾਂ ਨੇ ਸੰਤੁਸ਼ਟੀ ਦਰਜ ਕੀਤੀ ਹੈ।
तो ये लोग जो 618 बड़े तस्कर हैं, इनको जेलों में पहुंचाया गया है और 45 के करीब ऐसे बड़े तस्करी में शामिल लोग हैं जिनको पिट एनडीपीएस एक्ट के तहत एक वर्ष का डिटेंशन राज्य सरकार के स्तर।
ਡੀਜੀਪੀ ਨੇ ਦੱਸਿਆ ਕਿ ਪੁਲਿਸ ਦਾ ਰਿਸਪਾਂਸ ਟਾਈਮਿੰਗ 8 ਮਿੰਟ 5 ਸੈਕਿੰਡ ਪਹੁੰਚ ਗਿਆ ਹੈ। ਉੱਥੇ ਹੀ ਮਹਿਲਾਵਾਂ ਦੇ ਖਿਲਾਫ ਅਪਰਾਧਾਂ ਅਤੇ ਦੂਸਰੇ ਕ੍ਰਾਈਮਸ 'ਚ ਵੀ 7 ਤੋਂ ਲੈ ਕੇ 30% ਦੀ ਗਿਰਾਵਟ ਦਰਜ ਕੀਤੀ ਗਈ ਹੈ।
ਤੇ ਖਬਰ ਜ਼ੀਰਕਪੁਰ ਤੋਂ ਹੈ। ਜ਼ੀਰਕਪੁਰ ਦੇ ਇੱਕ ਹੋਟਲ 'ਚ ਇੱਕ ਹੋਟਲ ਮੈਨੇਜਰ ਦਾ ਬੜੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਹੋਟਲ ਦੇ ਕਮਰੇ ਦਾ ਫਰਸ਼ ਖੂਨ ਨਾਲ ਲਿਬੜਿਆ ਪਿਆ ਸੀ, ਦੀਵਾਰਾਂ ਤੇ ਖੂਨ ਨਾਲ ਰੰਗੇ ਹੱਥਾਂ ਦੇ ਛਾਪ ਸੀ ਤੇ ਕਮਰੇ ਦੇ ਬਾਹਰ ਖੂਨ ਨਾਲ ਪੈਰਾਂ ਦੇ ਨਿਸ਼ਾਨ ਸੀ। ਦੱਸਿਆ ਜਾ ਰਿਹਾ ਹੈ ਕਿ 24 ਸਾਲ ਦੇ ਸ਼ਿਵਮ ਦਾ ਆਰੋਪੀਆਂ ਦੇ ਨਾਲ ਪੈਸਿਆਂ ਦਾ ਲੈਣ ਦੇਣ ਸੀ ਤੇ ਉਸੇ ਦੇ ਚੱਲਦੇ ਉਸ ਦੀ ਆਰੋਪੀਆਂ ਨਾਲ ਤਕਰਾਰ ਹੋ ਗਈ, ਜਿਸ ਤੋਂ ਬਾਅਦ ਉਹਨਾਂ ਨੇ ਰਾਤ ਕਰੀਬ 3 ਵਜੇ ਹੋਟਲ 'ਚ ਵੜ ਕੇ ਤੇਜ਼ਧਾਰ ਹਥਿਆਰਾਂ ਨਾਲ ਸ਼ਿਵਮ ਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਇਹਨਾਂ ਸ਼ੁਭਮ ਨਾਂ ਦੇ ਬੰਦੇ ਨੇ ਤੇ ਇੱਕ ਇਹ ਮੁੰਡੇ ਨੇ ਆਪਣੇ ਨੇ ਸ਼ਿਵਮ ਨੇ, ਇਹਨਾਂ ਨੇ ਦੋ ਬੰਦੇ ਯੂਪੀ ਦੇ ਰਹਿਣ ਵਾਲੇ ਨੇ ਪਿੱਛੋਂ ਇਹ। ਇਹਨਾਂ ਨੇ ਇੱਕ ਉਰੇ ਕਿਰਾਏ ਦੇ ਉੱਤੇ ਹੋਟਲ ਲਿਆ ਸੀਗਾ ਪਿਛਲੇ 1 ਸਾਲ ਤੋਂ। ਹੁਣ ਇਹਨਾਂ ਦਾ ਆਪਸ ਦੇ ਵਿੱਚ ਲੈਣ ਦੇਣ ਦੇ ਸੰਬੰਧੀ ਰੌਲਾ ਪੈ ਗਿਆ ਸੀਗਾ।
ਪੁਲਿਸ ਨੇ ਮਾਮਲੇ 'ਚ ਮੁਸਤੈਦੀ ਦਿਖਾਉਂਦੇ ਹੋਏ ਦੋ ਆਰੋਪੀਆਂ ਨੂੰ ਗ੍ਰਿਫਤਾਰ ਵੀ ਕਰ ਲਿਆ।
ਇਹਦੇ ਵਿੱਚ ਹੁਣ ਤੱਕ 5 ਬੰਦੇ ਸਾਡੇ ਸਾਹਮਣੇ ਆਏ ਨੇ।
ਠੀਕ ਹੈ, ਮੇਨ ਅਕਿਊਜ਼ ਫੜ ਲਿਆ ਸਰ?
ਮੇਨ ਅਕਿਊਜ਼ਡ ਫੜ ਲਏ ਜੀ।
ਇਸ ਦੇ ਨਾਲ ਇਸ ਵਾਰਦਾਤ ਵਿੱਚ ਹੋਰ ਕੌਣ ਸ਼ਾਮਿਲ ਹੈ, ਇਸ ਦੀ ਜਾਂਚ ਚੱਲ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਸ਼ਿਵਮ ਨੇ ਇਹ ਹੋਟਲ ਆਪਣੇ ਇੱਕ ਦੋਸਤ ਦੇ ਨਾਲ ਮਿਲ ਕੇ ਰੈਂਟ ਤੇ ਲਿਆ ਸੀ। ਤੇ ਖਬਰ ਲੁਧਿਆਣਾ ਤੋਂ। ਲੁਧਿਆਣਾ ਦੀ ਮਨਜੀਤ ਆਪਣੀ ਮਿਹਨਤ ਸਦਕਾ ਕਈਆਂ ਦੇ ਲਈ ਮਿਸਾਲ ਬਣੀ ਹੋਈ ਹੈ। ਰਿਪੋਰਟ ਦਿਖਾਉਂਦੇ ਹਾਂ। ਸਵੇਰ ਸਵੇਰ ਲੜਕੀ ਆਪਣੀ ਸਾਈਕਲ ਲੈ ਕੇ ਹੌਕਰ ਦੀ ਦੁਕਾਨ ਤੇ ਪਹੁੰਚ ਜਾਂਦੀ ਹੈ ਤੇ ਫਿਰ ਸਾਈਕਲ ਦੇ ਕੈਰੀਅਰ ਤੇ ਸਾਰੀਆਂ ਅਖਬਾਰਾਂ ਰੱਖ ਕੇ ਆਪਣੇ ਕੰਮ ਤੇ ਨਿਕਲ ਪੈਂਦੀ ਹੈ। ਇਹ ਲੜਕੀ ਰੋਜ਼ ਕਰੀਬ 15 ਕਿਲੋਮੀਟਰ ਸਾਈਕਲ ਚਲਾ ਕੇ ਲੋਕਾਂ ਦੇ ਘਰ ਘਰ ਤੱਕ ਅਖਬਾਰ ਪਹੁੰਚਾਉਂਦੀ ਹੈ।
ਇਹਨੂੰ ਘੱਟੋ ਘੱਟ ਮੇਰੇ ਖਿਆਲ 20 ਕੁ ਸਾਲ ਹੋ ਗਏ ਕੰਮ ਕਰਦਿਆਂ। ਇਹਦੇ ਫਾਦਰ ਸਾਹਿਬ ਜਦੋਂ ਆਪਣਾ ਐਕਸੀਡੈਂਟ ਹੋਇਆ ਨਾ, ਉਸ ਤੋਂ ਬਾਅਦ ਇਹਨਾਂ ਨੇ ਅਖਬਾਰਾਂ ਵੰਡਣੀਆਂ ਸ਼ੁਰੂ ਕੀਤੀਆਂ। ਇਹ 200-250 ਘਰ ਇਹਨੂੰ ਜਾਣਾ ਪੈਂਦਾ ਹੋਣਾ, ਮੇਰੇ ਖਿਆਲ 15-16 ਕਿਲੋਮੀਟਰ ਸਾਈਕਲ ਚਲਾਉਣਾ ਪੈਂਦਾ ਇਹਨੂੰ ਕੁੜੀ ਨੂੰ।
ਦਰਅਸਲ ਜਦੋਂ ਲੜਕੀ 7ਵੀਂ ਚ ਪੜ੍ਹਦੀ ਸੀ, ਉਦੋਂ ਇਸ ਦੇ ਪਿਤਾ ਦਾ ਐਕਸੀਡੈਂਟ ਹੋ ਗਿਆ ਸੀ, ਜਿਸ ਤੋਂ ਬਾਅਦ ਘਰ 'ਚ ਕੋਈ ਕਮਾਉਣ ਵਾਲਾ ਨਹੀਂ ਰਿਹਾ ਤੇ ਮਜਬੂਰਨ ਇਸ ਨੂੰ ਸਕੂਲ ਛੱਡ ਕੇ ਕੰਮ ਸ਼ੁਰੂ ਕਰਨਾ ਪਿਆ।
ਇਹ ਮੇਰੇ ਫਾਦਰ ਸਾਹਿਬ ਕਰਦੇ ਸੀ, ਉਹਨਾਂ ਤੋਂ ਹੀ ਮੇਰੇ ਤੱਕ ਇਹ ਪਹੁੰਚਿਆ ਕੰਮ। ਹਾਂਜੀ।
ਕੀ ਹੋਇਆ?
ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ, ਰੋਡ ਐਕਸੀਡੈਂਟ। ਰੋਡ ਐਕਸੀਡੈਂਟ 'ਚ ਉਹਨਾਂ ਦੀ ਮਤਲਬ ਐਕਸੀਡੈਂਟ 'ਚ ਲੱਤ ਟੁੱਟ ਗਈ ਸੀ ਤੇ ਉਹਦੇ ਤੋਂ ਬਾਅਦ ਹੀ ਇਹ ਕੰਮ ਸਟਾਰਟ ਹੋਇਆ।
ਇਸ ਲੜਕੀ ਨੂੰ ਅਖਬਾਰ ਵੰਡਦੇ ਵੰਡਦੇ ਕਰੀਬ ਅੱਜ 20 ਸਾਲ ਹੋ ਚੁੱਕੇ ਨੇ, ਜਿਸ ਤੇ ਪੂਰਾ ਪਰਿਵਾਰ ਨਿਰਭਰ ਹੈ। ਤੇ ਖਬਰ ਫਿਰੋਜ਼ਪੁਰ ਤੋਂ। ਫਿਰੋਜ਼ਪੁਰ ਦੇ ਸਿਵਲ ਹਸਪਤਾਲ 'ਚ ਇਲਾਜ ਕਰਨ ਵਾਲੀਆਂ ਮਸ਼ੀਨਾਂ ਖੁਦ ਹੀ ਬਿਮਾਰ ਨਜ਼ਰ ਆਈਆਂ। Welcome to ਜ਼ਿਲ੍ਹਾ ਹਸਪਤਾਲ। ਇਸ ਬੋਰਡ ਤੱਕ ਤਾਂ ਸਭ ਠੀਕ ਠਾਕ ਹੈ ਤੇ ਜਿਵੇਂ ਹੀ ਐਕਸ-ਰੇ ਰੂਮ ਦਾ ਰੁਖ ਕਰਦੇ ਹਾਂ, ਅੰਦਰ ਹਾਈਟੈਕ ਮਸ਼ੀਨ ਵੀ ਪਈ ਹੈ, ਪਰ ਇਸ ਮਸ਼ੀਨ ਦੇ ਪੁਰਜੇ ਖੁਦ ਫ੍ਰੈਕਚਰ ਨੇ ਤੇ ਕੋਈ ਇੱਕ ਦੋ ਦਿਨ ਤੋਂ ਨਹੀਂ ਬਲਕਿ ਕਈ ਹਫ਼ਤਿਆਂ ਤੋਂ ਇਸ ਦਾ ਇਹੀ ਹਾਲ ਹੈ।
ਤੇ ਮੈਂ ਐਕਸਰਾ ਕਰਾਉਣ ਨੂੰ ਬੈਠਾ ਹੀ, 3 ਦਿਨ ਹੋ ਗਏ ਦੀ ਮਸ਼ੀਨ ਖਰਾਬ ਹੋਈ। ਪਹਿਲੋਂ ਤਾਂ ਦੀ ਦੋ ਛੁੱਟੀਆਂ ਤੇ ਹੁਣ ਅੱਜਾਂ ਦੀ ਮਸ਼ੀਨ ਖਰਾਬ ਆ, ਉਹਨਾਂ ਦੇ 3-4 ਦਿਨ ਲੱਗਣਗੇ।
ਹਾਂ, ਤੇ ਇੱਥੇ ਛੱਤ ਵੀ ਚੋਈ ਜਾਂਦੀ ਹੈ?
ਹਾਂਜੀ, ਆ ਛੱਤ ਵੀ ਚੋਈ ਜਾਂਦੀ ਆ। ਮੇਰੇ ਬੈੱਡ ਕਰਕੇ ਅਸੀਂ ਆਏ ਬੈਠੇ ਹਾਂ।
ਹਸਪਤਾਲ ਦੇ ਡਾਕਟਰਾਂ ਨੇ ਐਕਸ-ਰੇ ਮਸ਼ੀਨ ਨੂੰ ਠੀਕ ਕਰਾਉਣ ਲਈ ਕੋਸ਼ਿਸ਼ ਵੀ ਕੀਤੀ, ਪਰ ਮਹੀਨੇ ਸਵਾ ਮਹੀਨੇ ਤੋਂ ਕੋਈ ਸੁਣਵਾਈ ਨਹੀਂ ਹੋਈ।
ਤੁਸੀਂ ਅਧਿਕਾਰੀਆਂ ਨੂੰ ਦੱਸਿਆ ਹੈ ਕਿ ਇਹ ਖਰਾਬ ਕਰ ਰਹੀ ਹੈ ਇਸ ਚੀਜ਼?
ਬਾਰ ਬਾਰ ਪ੍ਰੋਬਲਮ ਆ ਰਹੀ ਆ। ਹਾਂਜੀ। ਹਾਂਜੀ, ਦੱਸਿਆ ਵਾ ਜੀ, ਉਹਦੇ ਜੈਸੇ ਕਾਫੀ ਰਿਪੋਰਟਾਂ ਲਿਖਾਈਆਂ ਸੀ।
ਕਿੰਨੀ ਦੇਰ ਤੋਂ ਤੁਸੀਂ ਇਸ ਚੀਜ਼ ਨੂੰ ਲਿਖ ਕੇ ਦੇ ਰਹੇ ਹੈਗੇ ਹੋ?
ਅਸੀਂ ਜੀ ਤਿੰਨ ਚਾਰ ਵਾਰ ਲਿਖ ਕੇ ਦੇ ਚੁੱਕੇ ਹਾਂ ਇਸ ਤੋਂ ਬਾਅਦ।
ਤਿੰਨ ਚਾਰ ਵਾਰ?
ਹਾਂਜੀ।
ਪਰ ਐਵੇਂ ਦਾ ਐਵੇਂ ਹੀ ਚੱਲ ਰਿਹਾ।
ਹਾਂਜੀ, ਇਹਦੇ ਵਿੱਚ ਲੋਡ ਜ਼ਿਆਦਾ, ਇਸ ਕਰਕੇ ਪੇਸ਼ੈਂਟ ਜ਼ਿਆਦਾ ਕਰਕੇ ਨਾ ਮਸ਼ੀਨ ਛੋਟੀ ਆ, DR system ਤੇ ਲੋਡ ਜ਼ਿਆਦਾ ਹੋਣ ਕਰਕੇ ਇਹ ਬਾਰ-ਬਾਰ ਖਰਾਬ ਹੋ ਰਹੀ ਆ।
ਇੱਥੇ ਮਸ਼ੀਨ ਵੱਡੀ ਆਣੀ ਚਾਹੀਦੀ ਹੈ।
ਹਾਂ, ਵੱਡੀ ਮਸ਼ੀਨ ਆ ਰਹੀ ਹੈ ਸਰ।
ਆਲਮ ਇਹ ਹੈ ਕਿ ਇਲਾਜ ਲਈ ਪਹੁੰਚ ਰਹੇ ਲੋਕਾਂ ਨੂੰ ਜਾਂ ਤਾਂ ਇੰਤਜ਼ਾਰ ਕਰਨ ਨੂੰ ਕਹਿ ਦਿੱਤਾ ਜਾਂਦਾ ਹੈ ਜਾਂ ਫਿਰ ਪ੍ਰਾਈਵੇਟ ਐਕਸ-ਰੇ ਕਲੀਨਿਕਸ ਭੇਜ ਦਿੱਤਾ ਜਾਂਦਾ ਹੈ। ਤੇ ਨਗਰ ਨਿਗਮ ਮੋਗਾ ਦੇ ਵਿੱਚ ਸਰਕਾਰੀ ਨੌਕਰੀਆਂ ਨਿਕਲੀਆਂ ਨੇ। 48 ਬੇਲਦਾਰਾਂ ਦੀਆਂ ਨੌਕਰੀਆਂ ਕੱਢੀਆਂ ਗਈਆਂ ਨੇ ਨਗਰ ਨਿਗਮ ਮੋਗਾ ਦੇ ਵਿੱਚ ਔਰ ਨੌਕਰੀ ਲਈ ਯੋਗਤਾ 8ਵੀਂ ਪਾਸ ਰੱਖੀ ਗਈ ਹੈ। ਸੂਬੇ ਭਰ ਤੋਂ 3300 ਉਮੀਦਵਾਰਾਂ ਨੇ ਅਪਲਾਈ ਕੀਤਾ ਹੈ ਔਰ ਗ੍ਰੈਜੂਏਟ ਉਮੀਦਵਾਰਾਂ ਤੱਕ ਨੇ ਇਸ ਨੌਕਰੀ ਦੇ ਲਈ ਅਪਲਾਈ ਕੀਤਾ ਹੈ। ਨਗਰ ਨਿਗਮ ਮੋਗਾ ਦੇ ਵਿੱਚ 32 ਇਸ ਵੇਲੇ ਕੱਚੇ ਬੇਲਦਾਰ ਜਿਹੜੇ ਨੇ ਉਸ ਦੇ ਲਈ ਅਪਲਾਈ ਕੀਤਾ ਜਾ ਰਿਹਾ ਹੈ ਔਰ 32 ਬੇਲਦਾਰ ਜਿਹੜੇ ਨੇ ਉਹ ਕੱਚੇ ਨੇ, ਉਹ ਵੀ ਇਸ ਦੇ ਲਈ ਅਪਲਾਈ ਕਰ ਰਹੇ ਨੇ। 48 ਨੌਕਰੀਆਂ ਨੇ ਔਰ 48 ਨੌਕਰੀਆਂ ਦੇ ਲਈ 3300 ਉਮੀਦਵਾਰਾਂ ਵੱਲੋਂ ਅਰਜ਼ੀਆਂ ਦਿੱਤੀਆਂ ਗਈਆਂ ਨੇ। ਯਾਨੀ 8ਵੀਂ ਪਾਸ ਜਿੱਥੇ ਯੋਗਤਾ ਮੰਗੀ ਹੈ, ਉੱਥੇ BA ਪਾਸ ਤੱਕ ਉਹ ਨੌਕਰੀ ਕਰਨ ਨੂੰ ਤਿਆਰ ਨੇ।
ਮੈਂ ਗ੍ਰੈਜੂਏਸ਼ਨ ਕੰਪਲੀਟ ਕੀਤੀ ਹੋਈ ਹੈ।
ਤੇ ਤੁਹਾਨੂੰ ਪਤਾ ਕਿ 8ਵੀਂ ਪਾਸ ਯੋਗਤਾ ਹੈਗੀ ਹੈ ਤੇ ਤੁਸੀਂ ਹੋਰ ਨੌਕਰੀ ਨਹੀਂ ਮਿਲੀ ਕਿਤੇ?
ਹਾਂਜੀ।
ਤੇ ਇੱਥੇ ਹੀ ਅਪਲਾਈ ਕਰਨ ਆਏ ਹੋ?
ਹਾਂਜੀ।
ਤੇ ਬੇਲਦਾਰ ਦੇ ਕੰਮ ਕੀ ਹੁੰਦੇ, ਤੁਹਾਨੂੰ ਪਤਾ?
ਹਾਂਜੀ।
ਕਿੰਨੀ ਦੇਰ ਤੋਂ ਤੁਸੀਂ ਲਾਈਨ ਦੇ ਵਿੱਚ ਖੜੇ ਹੋ, ਹੁਣ ਆਵੇਦਨ ਕਰਕੇ ਆਏ ਹੋ?
ਮੈਂ ਅੱਧੇ ਘੰਟੇ ਤੋਂ।
ਪਹਿਲਾਂ ਵੀ ਆਏ ਸੀ ਕਿ ਅੱਜ ਹੀ ਆਏ ਹੋ?
ਅੱਜ ਹੀ ਆਏ ਹਾਂ।
ਬੇਲਦਾਰ ਦੀ ਪੋਸਟ ਲਈ ਐਲੀਜੀਬਿਲਟੀ 8ਵੀਂ ਪਾਸ ਹੈ, ਕਿੰਨਾ ਪੜ੍ਹੇ ਹੋ ਤੁਸੀਂ?
ਮੈਂ ਗ੍ਰੈਜੂਏਟ ਹਾਂ।
ਗ੍ਰੈਜੂਏਟ ਕੀਤੀ ਹੈ?
ਹਾਂਜੀ।
ਤੇ ਇੰਨੀ ਦੂਰੋਂ ਤੁਸੀਂ ਇੱਥੇ ਹੀ ਕਿਉਂ ਆਏ ਹੋ ਨੌਕਰੀ ਲਈ?
ਨੌਕਰੀ
ਮੋਗਾ ਨਗਰ ਨਿਗਮ ਦੇ ਵਿੱਚ ਬੇਲਦਾਰ ਦੀਆਂ 48 ਪੋਸਟਾਂ ਨਿਕਲੀਆਂ ਨੇ ਔਰ 8ਵੀਂ ਪਾਸ ਯੋਗਤਾ ਰੱਖੀ ਗਈ ਨੇ। ਕਿੰਨੇ ਲੋਕ ਇੱਥੇ ਪਹੁੰਚੇ ਨੇ? ਕਿਉਂਕਿ ਅੱਜ ਤੱਕ ਜਿਹੜੀਆਂ ਹਜੇ ਤੱਕ 3300 ਦੇ ਕਰੀਬ ਜਿਹੜੀਆਂ ਲੋਕਾਂ ਨੇ ਆਵੇਦਨ ਕਰਤੇ ਆ ਔਰ ਇਸ ਦਾ ਕ੍ਰਾਈਟੇਰੀਆ ਕੀ ਹੈ, ਕਿੰਨੇ ਲੋਕ ਅਪਲਾਈ ਕਰਨਗੇ, ਕਿੰਨੀਆਂ ਐਪਲੀਕੇਸ਼ਨਾਂ ਆਉਣਗੀਆਂ ਜਾਂ ਬੇਲਦਾਰ ਦੀ ਨੌਕਰੀ ਕੀ ਹੈ? ਸਾਡੇ ਨਾਲ ਮੇਅਰ ਸਾਹਿਬ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ ਕੀ ਕਹਿਣਾ। ਮੇਅਰ ਸਾਹਿਬ, ਨਗਰ ਨਿਗਮ ਨੇ ਪੋਸਟਾਂ ਕੱਢੀਆਂ 48 ਦੇ ਕਰੀਬ ਬੇਲਦਾਰ ਦੀਆਂ, ਪੂਰੇ ਪੰਜਾਬ ਭਰ ਦੇ ਵਿੱਚੋਂ ਲੋਕ ਆ ਰਹੇ ਆ, ਅਸੀਂ ਵੀ ਦੇਖ ਰਹੇ ਹਾਂ। 8ਵੀਂ ਪਾਸ ਯੋਗਤਾ, ਕ੍ਰਾਈਟੇਰੀਆ ਕੀ ਕੀ ਰੱਖਿਆ ਗਿਆ, ਐਲੀਜੀਬਿਲਟੀ ਕੀ ਹੈ?
ਐਲੀਜੀਬਿਲਟੀ ਤਾਂ ਇਹੀ ਆ ਜੀ, ਜੋ 8ਵੀਂ ਪਾਸ ਆ ਉਹ ਆਪਣਾ ਸਰਟੀਫਿਕੇਟ ਨਾਲ ਲੈ ਕੇ ਤੇ ਜਾਂ ਜਿੰਨੇ ਵੀ ਹੋਰ ਸਰਟੀਫਿਕੇਟ ਆ, ਚਾਹੇ ਪਲੱਸ 2 ਦਾ, ਚਾਹੇ 10ਵੀਂ ਦਾ, ਜਾਂ ਕਿਸੇ ਨੂੰ ਬੱਚੇ ਨੇ ਕੋਈ ਕੋਰਸ ਕੀਤਾ, ਕੋਈ ਡਿਪਲੋਮਾ ਕੀਤਾ ਜਾਂ ਕੋਈ ਐਕਸਪੀਰੀਅੰਸ ਆ, ਉਹ ਨਾਲ ਅਟੈਚ ਕਰਕੇ ਉਹ ਸਾਡੇ ਦਫ਼ਤਰ ਇੱਥੇ ਜਿਹੜਾ ਫਾਰਮ ਜਮ੍ਹਾਂ ਕਰਾ ਸਕਦਾ, ਕਿਉਂਕਿ ਜੋ ਅੱਗੇ ਮੈਰਿਟ ਦੇ ਆਧਾਰ 'ਤੇ ਜੋ ਇਹਨਾਂ ਦੀ ਭਰਤੀ ਹੋਊਗੀ। ਜਿੱਥੇ ਤੱਕ ਗੱਲ ਕਰਦੇ ਹਾਂ ਅਸੀਂ, ਜਿਹੜੇ ਕਿ 32 ਮੁਲਾਜ਼ਮ ਸਾਡੇ ਪਹਿਲਾਂ ਆਲਰੇਡੀ ਜਿਹੜੇ ਇਸ ਨਗਰ ਨਿਗਮ ਦੇ ਵਿੱਚ ਕੰਮ ਕਰਦੇ ਆ, ਪਹਿਲ ਉਹਨਾਂ ਦੀ ਰੱਖੀ ਜਾਊਗੀ ਜਿਹੜੇ ਕਿ।
ਤੇ ਦੇਸ਼ ਦੇ ਰਾਖਿਆਂ ਦੇ ਨਾਲ ਹੀ ਇੱਕ ਹੋਰ ਖੇਤਰ ਅਜਿਹਾ ਹੈ ਜਿੱਥੇ ਠੰਡ ਦਾ ਅਸਰ ਨਹੀਂ ਹੁੰਦਾ। ਤੇ ਠੰਡ ਦੇ ਅੱਗੇ ਵੀ ਇਹਨਾਂ ਦੀ ਸ਼ਰਧਾ ਭਾਵਨਾ ਨਹੀਂ ਰੁਕਦੀ ਤੇ ਰੋਜ਼ਾਨਾ ਦੀ ਤਰ੍ਹਾਂ ਹੁਮ ਹੁਮਾ ਕੇ ਸੰਗਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਪਹੁੰਚੀਆਂ ਨੇ। ਸੰਗਤਾਂ ਵਾਹਿਗੁਰੂ ਦੇ ਚਰਨਾਂ 'ਚ ਸੀਸ ਨਿਵਾਉਂਦੀਆਂ ਨੇ ਤੇ ਪਵਿੱਤਰ ਸਰੋਵਰ 'ਚ ਇਸ਼ਨਾਨ ਕਰਕੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੀਆਂ ਨੇ। ਸੰਗਤਾਂ ਦਾ ਕਹਿਣਾ ਹੈ ਕਿ ਚਾਹੇ ਜਿੰਨੀ ਮਰਜ਼ੀ ਠੰਡ ਹੋਵੇ, ਅਸੀਂ ਆਪਣੇ ਗੁਰੂ ਦੇ ਦਰਸ਼ਨ ਦੀਦਾਰ ਕੀਤੇ ਬਿਨਾਂ ਨਹੀਂ ਰਹਿ ਸਕਦੇ।
ਇਹਦੀ ਸਾਰੀਆਂ ਸੰਗਤਾਂ ਨੂੰ ਗੁਰਮੁਖ ਬਣ ਕੇ ਗੁਰੂ ਘਰ ਵਿੱਚ ਆ ਕੇ ਨਤਮਸਤਕ ਹੋਣਾ ਚਾਹੀਦਾ ਹੈ ਅਤੇ ਉਹਨਾਂ ਦੇ ਦੱਸੇ ਹੋਏ ਰਾਹ ਤੇ ਚੱਲਣਾ ਚਾਹੀਦਾ ਹੈ।
ਜਿਹੜੇ ਗੁਰੂ ਦੇ ਪਿਆਰੇ ਹੁੰਦੇ ਨੇ, ਉਹ ਮੌਸਮ ਦੀ ਪਰਵਾਹ ਨਹੀਂ ਕਰਦੇ। ਠੰਡ ਦੇ ਵਿੱਚ, ਗਰਮੀ ਦੇ ਵਿੱਚ, ਹਰ ਤਰ੍ਹਾਂ ਦੇ ਮੌਸਮ ਵਿੱਚ ਉਹ ਆਪਣਾ ਨੇਮ ਨਿਭਾਉਂਦੇ ਨੇ।
ਸ਼ਰਧਾਲੂਆਂ ਮੁਤਾਬਕ ਗੁਰੂ ਦੇ ਦਰ ਤੇ ਆ ਕੇ ਰੂਹ ਨੂੰ ਗੁਰਬਾਣੀ ਦੀ ਖੁਰਾਕ ਮਿਲਦੀ ਹੈ, ਜਿਸ ਨਾਲ ਸਭ ਠੰਡ ਦੂਰ ਹੋ ਜਾਂਦੀ ਹੈ ਤੇ ਮਨ ਨੂੰ ਸਕੂਨ ਤੇ ਸ਼ਾਂਤੀ ਮਿਲਦੀ ਹੈ। ਤੇ ਫਰਕ ਤਾਂ ਪੈਂਦਾ ਹੈ ਚ ਫਿਲਹਾਲ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।